ਤੰਤਨ ਨਾਭ ਕਬ ਰਾਜਾ ਸਾਹਿਬ ਜੀ ਦੇ ਪ੍ਰਬੰਧ ਸਥਾਨ ਤੇ ਮੈਂ ਕਈ ਦਿਨਾਂ ਤੋਂ ਲਗਾਤਾਰ ਇੱਥੇ ਪਛਤਾਵਾ ਕਰਨ ਵੀ ਰਾਜੇ ਦਾ ਅਸ਼ੀਰਵਾਦ ਲੈਣ ਵੀ ਆ ਰਿਹਾ ਔਰ ਮੈਂ ਇਹ ਮਹਿਸੂਸ ਕਰਦਾ ਜੋ ਪਿਛਲੇ ਦਿਨੀ ਇਸ ਦਰਬਾਰ ਦੇ ਪ੍ਰਤੀ ਕੋਈ ਸ਼ੰਕੇ ਪ੍ਰਗਟ ਕੀਤੇ ਗਏ ਸੀ ਇੱਥੇ ਮਾਨ ਮਰਿਆਦਾ ਦੇ ਮੁਤਾਬਕ ਸ਼੍ਰੀ ਕਾਡਵਾਲ ਸਾਹਿਬ ਦੇ ਜਿਹੜੇ ਭੋਗ ਨਹੀਂ ਪਾਏ ਜਾਂਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਮर्यादा ਦੇ ਨੇ ਵਿੱਚ ਨਹੀਂ ਹਨ ਔਰ ਇਸ ਕੱਲ ਦਾ ਇੱਥੇ ਦੀ ਜਿਹੜੀ ਸੰਗਤ ਹੈ ਜਿਹਦੇ ਵਿੱਚ ਮਹਿਮੀ ਹੈ ਜਿਹੜੇ ਅਸੀਂ ਰਾਜਾ ਸਾਹਿਬ ਨਾਮ ਦੇ ਬਾ ਸੰਗਤ ਆ ਉਹਨਾਂ ਦੇ ਮਨਾਂ ਨੂੰ ਬੜੀ ਠੇਸ ਪਹੁੰਚੀ ਔਰ ਉਸ ਦਿਨ ਵੀ ਮੈਂ ਆਇਆ ਸੀ ਰਾਤ ਨੂੰ ਜਿਸਨੇ ਵਾਕਿਆ ਹੋਇਆ ਲਗਾਤਾਰ ਹਰ ਰੋਜ਼ ਇੱਥੇ ਅਸੀਂ ਮੈਂ ਆ ਆਏ ਆਪਣੇ ਸਾਥੀਆਂ ਦੇ ਨਾਲ ਔਰ ਅੱਜ ਫੇਰ ਮੈਂ ਇੱਥੇ ਆਇਆ ਔਰ ਇਹ ਬੇਨਤੀਆਂ ਕਰਨਾ ਹੈ ਕਿ ਇਹ ਰਾਜਾ ਸਾਹਿਬ ਸੰਸ਼ਕਤੀ ਦੇ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕੂੜ ਪ੍ਰਚਾਰ ਕਰ ਰਹੇ ਆ ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਵਿੱਚ ਕੋ ਰੱਬ ਦਾ ਪਰਮਾਤਮਾ ਦਾ ਡਰ ਬੈਠੇ ਔਰ ਮੈਂ ਜਿਹੜੀ ਅੱਜ ਖਾਸ ਗੱਲ ਕਰਨ ਆਇਆ ਬਹੁਤ ਵਾਰੀ ਪਹਿਲੇ ਦਿਨ ਤੋਂ ਮੈਂ ਕਹਿ ਰਿਹਾ ਕਿ ਮੈਂ ਰਾਜੇ ਦਾ ਆ ਮੈਂ ਰਾਜੇ ਦੀ ਸੰਗਤ ਦਾ ਆ ਔਰ ਅੱਜ ਫਿਰ ਮੈਂ ਇਹ ਐਲਾਨ ਕਰਦਾ ਕਿਉਂਕਿ ਪੋਲੀਟੀਸ਼ੀਅਨ ਬਹੁਤ ਇੱਥੇ ਆਏ ਬੜੀ ਉਹਨਾਂ ਨੇ ਪੋਲੀਟਿਕਸ ਕੀਤੀ ਮੇਰੇ ਲਈ ਇਹ ਪੋਲੀਟਿਕਸ ਦਾ ਕਰਨੇ ਮੇਰੇ ਲਈ ਤਾਂ ਇਹ ਰੱਬ ਦਾ ਕਾਰਾ ਮੈਂ ਅੱਜ ਇਹ ਐਲਾਨ ਕਰਦਾ ਕਿ ਜਿਹੜਾ ਮੈਨੂੰ ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ ਦਾ ਰੈਂਕ ਤੇ ਸਟੇਟਸ ਦਿੱਤਾ ਮੈਂ ਉਸ ਤੋਂ ਅਤੇ ਜੇ ਕੌਂਸਲ ਦੇ ਮੈਂ ਚੇਅਰਮੈਨ ਆ ਉਸ ਤੋਂ ਮੈਂ ਰਿਜ਼ਾਈਨ ਕਰਦਾ ਔਰ ਉਸ ਪਰਮਾਤਮਾ ਸਿਵਾਏ ਗੁਰਗ੍ਰੇ ਅਰਦਾਸ ਕਰਦਾ ਕਿ ਉਹ ਮੈਨੂੰ ਸ਼ਕਤੀ ਦੇਵੇ ਕਿ ਮੈਂ ਮੁੱਖ ਮਤੀ ਸਲਾਤਵਾਂ ਸੇ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਲੀਡਰਸ਼ਿਪ ਨੂੰ ਜੋ ਇੱਚਾ ਦਾ ਸੱਚਾ ਉਹ ਦੱਸ ਕੇ ਮੈਂ ਜੋ ਗਿਲੇ ਸ਼ਿਕਵੇ ਨੇ ਉਹ ਮਿਟਾ ਸਕਾਂ ਸੋ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਸੰਗਤ ਰਾਜਾ ਸਾਹਿਬ ਮੇਰ ਤੇ ਮੇਰ ਪਰੇ ਹੱਥ ਰੱਖੇ ਅਸੀਂ ਇਹ ਜੋ ਪਰਮ ਪ੍ਰੀਖੇ ਆ ਉਹ ਰਾਜੇ ਦੀ ਕਿਰਪਾ ਨਾਲ ਦੂਰ ਕਰਾਂਗੇ ਰਾਜਾ ਬਲੀ ਕਰਪਲੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ